ਇੱਕ ਇੱਕ ਦਿਨ ਦਾ ਬੈੱਡ ਚਾਰਜ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂਦੇ ਆ ਤਾਂ ਦੋ ਦੋ, ਪੰਜ ਪੰਜ, ਦਸ ਦਸ ਹਜ਼ਾਰ ਵੀ ਇੱਕ ਇੱਕ ਦਿਨ ਦਾ ਹੈਗਾ। ਇੱਥੇ ਕਿੰਨਾ ਲੱਗਦਾ?
ਬੇਟਾ, ਇੱਥੇ ਸਿਰਫ ਅੱਠ ਸੌ ਰੁਪਈਆ ਦਿਹਾੜੀ ਹੈ। ਇੱਥੇ ਮਾਡੂਲਰ ਆਪਰੇਸ਼ਨ ਥੀਏਟਰ ਹੈ, ਅਜਿਹਾ ਮਾਡੂਲਰ ਆਪਰੇਸ਼ਨ ਥੀਏਟਰ ਜਿਵੇਂ ਪ੍ਰਾਈਵੇਟ ਹਸਪੀਟਲਸ ਹੈ, ਜਿਵੇਂ ਫੋਰਟਿਸ ਦਾ, ਜਿਵੇਂ ਅਪੋਲੋ ਦਾ, ਤੇ ਉਸ ਆਪਰੇਸ਼ਨ ਥੀਏਟਰ ਦੇ ਵਿੱਚ ਸਿਰਫ ਸਤਾਰਾਂ ਹਜ਼ਾਰ ਰੁਪਏ 'ਚ ਹੱਡੀਆਂ ਦਾ ਆਪਰੇਸ਼ਨ, ਪੱਚੀ ਹਜ਼ਾਰ ਰੁਪਏ 'ਚ ਹਿਪ ਰਿਪਲੇਸਮੈਂਟ ਹੈ, ਹਰਨੀਆ ਸਿਰਫ ਪੰਦਰਾਂ ਹਜ਼ਾਰ ਰੁਪਏ 'ਚ, ਸਿਰਫ ਵੀਹ ਹਜ਼ਾਰ ਰੁਪਏ 'ਚ ਲੈਪਰੋਸਕੋਪਿਕ ਸਰਜਰੀਜ਼, ਵੀਹ ਹਜ਼ਾਰ ਰੁਪਏ 'ਚ ਆਪਰੇਸ਼ਨ ਹੈ। ਅਗਲੇ ਨੂੰ ਮੰਗਣਾ ਨਹੀਂ ਪੈਂਦਾ ਚਾਰ ਬੰਦਿਆਂ ਕੋਲੋਂ। ਜਿਵੇਂ ਲਾਗਤ ਮੁੱਲ ਤੇ ਦਵਾਈਆਂ, ਲਾਗਤ ਮੁੱਲ ਤੇ ਆਪਰੇਸ਼ਨ ਹੋ ਗਿਆ। ਫਿਰ ਇੱਥੇ ਲੈਬੋਰੇਟਰੀ ਹੈ, ਇਹੋ ਜਿਹੀ ਲੈਬੋਰੇਟਰੀ ਹੈ ਦੋਸਤੋ ਜਿੱਥੇ ਸਿਰਫ ਪੰਜਾਹ ਰੁਪਏ ਸੀਬੀਸੀ ਹੈ। ਇਮੇਜਿਨ ਕਰੋ, ਕਿਤੋਂ ਪਤਾ ਕਰੋ, ਕਿਤੇ ਵੀਹ ਰੁਪਏ ਚ ਈਸੀਜੀ ਹੁੰਦੀ ਹੈ, ਏਕਨੂਰ ਹਸਪੀਟਲ 'ਚ ਹੋ ਰਹੀ ਹੈ।
ਹਸਪਤਾਲਾਂ ਦੇ ਵਿੱਚ ਦੇਖਿਆ ਜਾਂਦਾ ਗੰਦਗੀ ਵੀ ਬਹੁਤ ਹੁੰਦੀ ਹੈ। ਅਸੀਂ ਇੱਥੇ ਵੀ ਵਿਜ਼ਿਟ ਕੀਤਾ, ਉਸ ਤਰੀ ਉਸ ਚੀਜ਼ ਦਾ ਕਿਸ ਤਰ੍ਹਾਂ ਧਿਆਨ ਰੱਖਦੇ ਹੋ ਤੁਸੀਂ?
ਡੈਡੀਕੇਸ਼ਨ, ਡੈਡੀਕੇਸ਼ਨ ਤੋਂ ਬਿਨਾ ਕੋਈ ਵੀ ਕੰਮ ਨਹੀਂ ਹੁੰਦਾ। ਸਾਡੀ ਸਾਰੀ ਟੀਮ ਡੈਡੀਕੇਟੇਡ ਆ। ਦੋ ਸਾਲ ਹੋ ਗਏ ਨੇ ਆਪਰੇਸ਼ਨਸ ਹੁੰਦੇ ਆ, ਬਹੁਤ ਵਧੀਆ ਆਪਰੇਸ਼ਨਸ ਹੋ ਰਹੇ ਨੇ। ਗਾਇਨੀ ਦੇ ਆਪਰੇਸ਼ਨਸ, ਰਸੌਲੀ ਦੇ, ਯੂਟਰਸ ਰਿਮੂਵਲ ਦੇ ਸੱਠ ਸੱਤਰ ਹਜ਼ਾਰ ਘੱਟੋ ਘੱਟ ਲੱਗਦਾ, ਇੱਥੇ ਸਿਰਫ ਪੱਚੀ ਹਜ਼ਾਰ ਰੁਪਏ। ਕਿਡਨੀ ਸਟੋਨ ਦੇ, ਕੋਈ ਅੱਗੇ ਪਿਸ਼ਾਬ ਵਾਲੀ ਨਲੀ 'ਚ ਸਟੋਨ ਚੱਲ ਗਿਆ, ਉਹ ਸਾਰੇ ਆਪਰੇਸ਼ਨਸ ਪੱਚੀ ਹਜ਼ਾਰ ਰੁਪਏ। ਹੁਣ ਪੱਚੀ ਹਜ਼ਾਰ ਕਿੱਦਾਂ ਵਾ? ਉਹ ਪੱਚੀ ਹਜ਼ਾਰ ਰੁਪਏ ਚੋਂ ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਮੇਰੇ ਖਿਆਲ ਨਾਲ ਡਾਕਟਰ ਜੀ ਲੈ ਜਾਂਦੇ ਆ ਜਿਹੜੇ ਯੂਰੋਲੋਜਿਸਟ ਆ, ਤਿੰਨ ਚਾਰ ਹਜ਼ਾਰ ਰੁਪਈਆ ਉਹ ਐਨਸਥੀਸੀਆ ਵਾਲਾ ਲੈ ਜਾਂਦਾ, ਪੰਜ ਛੇ ਹਜ਼ਾਰ ਰੁਪਏ ਦੀ ਦਵਾਈਆਂ ਲੱਗ ਜਾਂਦੀਆਂ, ਪੱਚੀ ਹਜ਼ਾਰ ਇਹਦੇ 'ਚ ਹੀ ਪੂਰਾ ਹੋ ਜਾਂਦਾ। ਪਰ ਅਸੀਂ ਪੱਚੀ ਹਜ਼ਾਰ 'ਚ ਹੀ ਕਰਨਾ, ਅਸੀਂ ਕੈਪਿੰਗ ਲਗਾਈ ਹੈ। ਡਾਕਟਰਸ ਨੂੰ ਇਹ ਕਿਹਾ ਗਿਆ ਹੋਇਆ ਵੀ ਤੁਸੀਂ ਪੈਸੇ ਘਟਾਉਣ ਲਈ ਤਾਂ ਕਹਿ ਸਕਦੇ ਹੋ, ਵਧਾਉਣ ਲਈ ਕਿਰਪਾ ਕਰਕੇ ਨਾ। ਵੀ ਉਹਨਾਂ ਦੀ ਜਿਹੜੀ ਫੀਸ ਹੈ ਉਹ ਆਪਾਂ ਪੂਰੀ ਦੇਣੀ ਹੈ, ਪਰ patient ਤੋਂ ਐਕਸਟਰਾ ਪੈਸੇ ਨਹੀਂ ਲੈਣੇ, because no profit, only ਸੇਵਾ।
ਇੱਕ ਇੱਕ ਦਿਨ ਦਾ ਬੈੱਡ ਚਾਰਜ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂਦੇ ਆ ਤਾਂ ਦੋ ਦੋ, ਪੰਜ ਪੰਜ, ਦਸ ਦਸ ਹਜ਼ਾਰ ਵੀ ਇੱਕ ਇੱਕ ਦਿਨ ਦਾ ਹੈਗਾ। ਇੱਥੇ ਕਿੰਨਾ ਲੱਗਦਾ?
ਬੇਟਾ, ਇੱਥੇ ਸਿਰਫ ਅੱਠ ਸੌ ਰੁਪਈਆ ਦਿਹਾੜੀ ਹੈ, ਉਹ ਵੀ ਵਾਰਡ ਦੀ। ਮੈਂ ਤੁਹਾਨੂੰ, ਸੌਰੀ, ਮੈਂ ਤੁਹਾਡੀ ਗੱਲ ਕੱਟ ਰਿਹਾ। ਮੈਂ ਇਸ ਵੇਲੇ ਹੌਸ- ਆਪਾਂ ਆਪਰੇਸ਼ਨਸ ਦੀ ਗੱਲ ਕਰ ਰਹੇ ਸੀਗੇ। ਇੱਥੇ ਮਾਡੂਲਰ ਆਪਰੇਸ਼ਨ ਥੀਏਟਰ ਹੈ, ਅਜਿਹਾ ਮਾਡੂਲਰ ਆਪਰੇਸ਼ਨ ਥੀਏਟਰ ਜਿਵੇਂ ਪ੍ਰਾਈਵੇਟ ਹਸਪੀਟਲਸ ਹੈ, ਜਿਵੇਂ ਫੋਰਟਿਸ ਦਾ, ਜਿਵੇਂ ਅਪੋਲੋ ਦਾ। ਤੁਸੀਂ ਦਿਖਾਈਓ ਪਲੀਜ਼ ਆਪਰੇਸ਼ਨ ਥੀਏਟਰ, ਤੁਸੀਂ ਕਲਿੱਪਸ ਲਏ ਆ, ਉਹ ਦਿਖਾਓ ਜਰਾ ਪਲੀਜ਼। ਤੇ ਉਸ ਆਪਰੇਸ਼ਨ ਥੀਏਟਰ ਦੇ ਵਿੱਚ ਸਿਰਫ ਸਤਾਰਾਂ ਹਜ਼ਾਰ ਰੁਪਏ 'ਚ ਹੱਡੀਆਂ ਦਾ ਆਪਰੇਸ਼ਨ, ਪੱਚੀ ਹਜ਼ਾਰ ਰੁਪਏ 'ਤੇ ਹਿਪ ਰਿਪਲੇਸਮੈਂਟ ਹੈ, ਇਹ ਹੱਡੀਆਂ ਦੇ ਚੱਲ ਰਹੇ ਆ। ਫਿਰ ਉਸ ਤੋਂ ਬਾਅਦ ਸਰਜਰੀਜ਼, ਹਰਨੀਆ ਸਿਰਫ ਪੰਦਰਾਂ ਹਜ਼ਾਰ ਰੁਪਏ 'ਚ, ਸਿਰਫ ਵੀਹ ਹਜ਼ਾਰ ਰੁਪਏ 'ਚ ਲੈਪਰੋਸਕੋਪਿਕ ਸਰਜਰੀਜ਼, ਦੂਰਬੀਨ ਨਾਲ ਇਲਾਜ ਕਰੇਗਾ ਕੌਣ? ਡਾਕਟਰ ਕੁਲਦੀਪ ਸਿੰਘ ਜੀ, ਜਿਹੜੇ ਰਿਟਾਇਰਡ ਪ੍ਰੋਫੈਸਰ ਹੈ ਡੀਐਮਸੀ ਦੇ। ਉਹਨਾਂ ਦਾ ਵੀ ਤੁਸੀਂ ਕਲਿੱਪ ਦਿਖਾਣਾ। ਮਤਲਬ ਕਿ ਰੋਜ਼ ਦੇ ਤਿੰਨ ਚਾਰ ਆਪਰੇਸ਼ਨਸ, ਪੰਜ ਆਪਰੇਸ਼ਨਸ ਉਹ ਕਰ ਜਾਂਦੇ ਆ। ਉਹਦਾ ਮਕਸਦ ਬੈਨੀਫਿਟ ਕਿਹਨੂੰ? ਹੁਣ ਵੀਹ ਹਜ਼ਾਰ ਰੁਪਏ ਚ ਆਪਰੇਸ਼ਨ ਆ, ਅਗਲੇ ਨੂੰ ਮੰਗਣਾ ਨਹੀਂ ਪੈਂਦਾ ਚਾਰ ਬੰਦਿਆਂ ਕੋਲੋਂ।
ਜੀ ਬਿਲਕੁਲ।
ਜੇ ਨਹੀਂ ਤਾਂ ਸੱਠ ਸੱਤਰ ਅੱਸੀ ਹਜ਼ਾਰ ਰੁਪਈਆ ਇੱਕ ਆਮ ਬੰਦਾ ਨਹੀਂ ਦੇ ਪਾਉਂਦਾ, ਵੀਹ ਹਜ਼ਾਰ ਰੁਪਈਆ ਅਗਲਾ ਅਰੇਂਜ ਕਰ ਪਾਉਂਦਾ। ਯੂਰੋਲੋਜੀ ਦੇ ਜਿਹੜੇ ਆਪਰੇਸ਼ਨਸ ਆ, ਕਿਡਨੀ ਸਟੋਨ ਦੇ, ਹਨਾ, ਕੋਈ ਅੱਗੇ ਪਿਸ਼ਾਬ ਵਾਲੀ ਨਲੀ 'ਚ ਸਟੋਨ ਚੱਲ ਗਿਆ, ਉਹ ਸਾਰੇ ਆਪਰੇਸ਼ਨਸ ਪੱਚੀ ਹਜ਼ਾਰ ਰੁਪਏ। ਹੁਣ ਪੱਚੀ ਹਜ਼ਾਰ ਕਿੱਦਾਂ ਵਾ? ਉਹ ਪੱਚੀ ਹਜ਼ਾਰ ਰੁਪਏ ਚੋਂ ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਮੇਰੇ ਖਿਆਲ ਨਾਲ ਡਾਕਟਰ ਜੀ ਲੈ ਜਾਂਦੇ ਆ ਜਿਹੜੇ ਯੂਰੋਲੋਜਿਸਟ ਹੈ, ਤਿੰਨ ਚਾਰ ਹਜ਼ਾਰ ਰੁਪਈਆ ਉਹ ਐਨਸਥੀਸੀਆ ਵਾਲਾ ਲੈ ਜਾਂਦਾ, ਪੰਜ ਛੇ ਹਜ਼ਾਰ ਰੁਪਏ ਦੀ ਦਵਾਈਆਂ ਲੱਗ ਜਾਂਦੀਆਂ, ਪੱਚੀ ਹਜ਼ਾਰ ਇਹਦੇ 'ਚ ਹੀ ਪੂਰਾ ਹੋ ਜਾਂਦਾ। ਪਰ ਅਸੀਂ ਪੱਚੀ ਹਜ਼ਾਰ 'ਚ ਹੀ ਕਰਨਾ, ਅਸੀਂ ਕੈਪਿੰਗ ਲਗਾਈ ਹੈ। ਡਾਕਟਰਸ ਨੂੰ ਇਹ ਕਿਹਾ ਗਿਆ ਹੋਇਆ ਵੀ ਤੁਸੀਂ ਪੈਸੇ ਘਟਾਉਣ ਲਈ ਤਾਂ ਕਹਿ ਸਕਦੇ ਹੋ, ਵਧਾਉਣ ਲਈ ਕਿਰਪਾ ਕਰਕੇ ਨਾ।
ਹੂੰ
ਵੀ ਉਹਨਾਂ ਦੀ ਜਿਹੜੀ ਫੀਸ ਹੈ ਉਹ ਆਪਾਂ ਪੂਰੀ ਦੇਣੀ ਹੈ, ਪਰ patient ਤੋਂ ਐਕਸਟਰਾ ਪੈਸੇ ਨਹੀਂ ਲੈਣੇ, because no profit, only ਸੇਵਾ। ਤੇ ਸੱਚ ਦਸੀਏ, ਸੰਗਤ ਦਾ ਭਰੋਸਾ ਬਹੁਤ ਹੈ ਤੇ ਸੰਗਤ ਦੇ ਭਰੋਸੇ ਨਾਲ ਅੱਜ ਦੋ ਸਾਲ ਹੋ ਗਏ ਨੇ ਆਪਰੇਸ਼ਨਸ ਹੁੰਦੇ ਆ, ਬਹੁਤ ਵਧੀਆ ਆਪਰੇਸ਼ਨਸ ਹੋ ਰਹੇ ਨੇ। ਗਾਇਨੀ ਦੇ ਆਪਰੇਸ਼ਨਸ, ਰਸੌਲੀ ਦੇ, ਯੂਟਰਸ ਰਿਮੂਵਲ ਦੇ ਸੱਠ ਸੱਤਰ ਹਜ਼ਾਰ ਘੱਟੋ ਘੱਟ ਲੱਗਦਾ, ਇੱਥੇ ਸਿਰਫ ਪੱਚੀ ਹਜ਼ਾਰ ਰੁਪਏ। ਤੁਹਾਨੂੰ ਮੈਂ ਦੱਸਿਆ ਉਹੀ ਸਿਸਟਮ ਹੈ ਬਈ ਦਵਾਈਆਂ ਦਾ, ਡਾਕਟਰਾਂ ਦੀ ਫੀਸਾਂ, ਐਨਸਥੀਸੀਆ ਦੀ ਫੀਸਾਂ, ਉਹ ਸਾਰਾ ਕਰਕੇ ਲਾਗਤ ਮੁੱਲ ਤੇ ਆਪਰੇਸ਼ਨ।
ਹੂੰ ਬਿਲਕੁਲ।
ਜਿਵੇਂ ਲਾਗਤ ਮੁੱਲ ਤੇ ਦਵਾਈਆਂ, ਲਾਗਤ ਮੁੱਲ ਤੇ ਆਪਰੇਸ਼ਨ ਹੋ ਗਿਆ। ਫਿਰ ਇੱਥੇ ਲੈਬੋਰੇਟਰੀ ਹੈ, ਇਹੋ ਜਿਹੀ ਲੈਬੋਰੇਟਰੀ ਹੈ ਦੋਸਤੋ ਜਿੱਥੇ ਸਿਰਫ ਪੰਜਾਹ ਰੁਪਏ ਸੀਬੀਸੀ ਹੈ।
ਹੂੰ ਹੂੰ
ਕਿਤੇ ਕਿਸੇ ਚੈਰੀਟੇਬਲ 'ਚ ਵੀ ਪੰਜਾਹ ਰੁਪਏ 'ਚ ਸੀਬੀਸੀ ਨਹੀਂ ਹੁੰਦੀ।
ਨਹੀਂ ਮਿਲੇਗਾ
ਫਿਰ ਇੱਥੇ ਹੋਰ ਵੀ ਜਿੰਨੇ ਸਿਰਫ ਵੀਹ ਰੁਪਏ 'ਚ ਈਸੀਜੀ ਹੈ। ਇਮੇਜਿਨ ਕਰੋ, ਕਿਤੋਂ ਪਤਾ ਕਰੋ ਕਿਤੇ ਵੀਹ ਰੁਪਏ 'ਚ ਈਸੀਜੀ ਹੁੰਦੀ ਹੈ, ਏਕਨੂਰ ਹਸਪੀਟਲ 'ਚ ਹੋ ਰਹੀ ਹੈ। ਮਤਲਬ ਕਿ ਇੱਕ ਬੰਦੇ ਨੂੰ ਆਪਣਾ ਇਲਾਜ ਕਰਾਉਣਾ ਹੋਵੇ, ਡਾਇਗਨੋਸ ਕਰਾਉਣਾ ਹੋਵੇ, ਈਸੀਜੀ ਕਰਾਉਣਾ ਹੋਵੇ ਤਾਂ ਦੋ ਸੌ ਰੁਪਈਆ ਘੱਟੋ ਘੱਟ ਲੱਗਦਾ, ਇੱਥੇ ਵੀਹ ਰੁਪਏ 'ਚ। ਤੇ ਉਸ ਤੋਂ ਇਲਾਵਾ ਫੁੱਲ ਬਾਡੀ ਦੇ ਜਿਹੜੇ ਟੈਸਟ ਹੈ ਉਹ ਸਾਢੇ ਚਾਰ ਸੌ, ਸਾਢੇ ਪੰਜ ਸੌ ਤੇ ਅੱਠ ਸੌ, ਅੱਠ ਸੌ ਰੁਪਏ 'ਚ ਵਿਟਾਮਿਨ ਡੀ ਵੀ ਵਿੱਚ ਹੀ ਇਨਕਲੂਡਡ। ਤੁਹਾਨੂੰ ਵੀ ਕਵਾਂਗਾ ਆਪਣੇ ਟੈਸਟ ਕਰਾਓ, ਨਹੀਂ ਤਾਂ ਨੌ ਸੌ ਹਜ਼ਾਰ ਰੁਪਏ ਦਾ ਇਕੱਲਾ ਵਿਟਾਮਿਨ ਡੀ ਦਾ ਟੈਸਟ ਹੈ ਸਰ, ਤੇ ਉਹ ਵੀ ਅੱਠ ਸੌ ਰੁਪਏ 'ਚ ਸਾਰਾ ਫੁੱਲ ਬਾਡੀ, ਜਿਹਦੇ 'ਚ L F T, liver function test, kidney function test, heart profile, sugar ਦੇ ਟੈਸਟ ਤਿੰਨ ਮਹੀਨਿਆਂ ਦੇ, ਥਾਇਰਾਇਡ, ਵਿਟਾਮਿਨ ਡੀ, ਬੀ ਬਾਰਾਂ, ਇਹ ਸਾਰਾ ਕੁਝ ਸਿਰਫ ਅੱਠ ਸੌ ਰੁਪਏ 'ਚ।
ਜੀ। ਹੂੰ
ਤੇ ਜੇ ਤੁਸੀਂ ਘਰ ਬੁਲਾਏ ਕਰਨਾ, ਸੌ ਰੁਪਏ ਐਕਸਟਰਾ, ਨੌ ਸੌ ਰੁਪਏ 'ਚ।
ਹੂੰ
ਨੰਬਰ ਨੋਟ ਕਰ ਲਓ, ਨੜਿਨਵੇਂ ਅੱਠ ਸੌ ਉਣਾਹਠ ਇਕਿਆਸੀ ਹਜ਼ਾਰ, double nine eight five nine eight one triple zero.
ਹੂੰ
ਇਹ ਉਹ ਨੰਬਰ ਹੈ ਜਿਹੜੇ ਨੰਬਰ ਤੇ ਤੁਸੀਂ ਲੈਬੋਰੇਟਰੀ ਦੇ ਇੱਕ ਕਾਲ ਕਰੋਗੇ, ਤੁਹਾਡੇ ਘਰ ਆ ਕੇ ਟੈਸਟ ਹੋ ਜਾਣਗੇ। ਆਪਣਾ ਆਪਣੇ ਬੱਚਿਆਂ ਦੇ ਟੈਸਟ ਕਰਾਓ, ਤਿੰਨ ਤਿੰਨ ਹਜ਼ਾਰ ਰੁਪਏ ਦਾ ਵੈਸੇ ਹੈ, ਤਿੰਨ ਹਜ਼ਾਰ ਰੁਪਏ ਦਾ ਟੈਸਟ। ਸਾਡੀ ਜਿਹੜਾ ਕੰਟਰੈਕਟ ਹੋਇਆ ਹੈਲਦੀਅਨਸ ਲੈਬ ਨਾਲ, ਜਿਹਦਾ ਬ੍ਰਾਂਡ ਐਂਬੈਸਡਰ ਯੁਵਰਾਜ ਸਿੰਘ ਹੈ, ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਕੁਛ ਨਹੀਂ ਚਾਹੀਦਾ, ਕੋਈ ਕਮਿਸ਼ਨ ਨਹੀਂ ਚਾਹੀਦੀ ਸਾਨੂੰ, ਤੂੰ ਸਾਡੇ ਜਿਹੜੇ ਪੇਸ਼ੈਂਟਸ ਨੂੰ ਰੇਟ ਘੱਟ ਕਰ ਦੇ ਬਸ, ਸਾਡੇ ਰੇਟਾਂ ਤੇ ਤੁਸੀਂ ਇਹ ਇਲਾਜ ਕਰਾਓ।
ਹੂੰ
ਤੇ ਉਹ ਮੰਨ ਗਏ, ਉਹ ਕਹਿੰਦੇ ਚੱਲ ਕੋਈ ਨਹੀਂ। ਤੇ ਅੱਜ ਮਾਲਕ ਦੀ ਕਿਰਪਾ ਦੇ ਨਾਲ ਇੱਥੇ ਲੋਕ ਰੋਜ਼ ਸੌ ਦੇ ਕਰੀਬ ਬੰਦਾ ਆਪਣੇ ਟੈਸਟ ਕਰਾ ਕੇ ਜਾਂਦਾ ਤੇ ਬੈਨੀਫਿਟ ਲੈ ਰਿਹਾ ਇਸ ਇਹਨਾਂ ਚੀਜ਼ਾਂ ਦਾ।
ਸਰ, ਹਸਪਤਾਲਾਂ ਦੇ ਵਿੱਚ ਦੇਖਿਆ ਜਾਂਦਾ ਗੰਦਗੀ ਵੀ ਬਹੁਤ ਹੁੰਦੀ ਹੈ, ਅਸੀਂ ਇੱਥੇ ਵੀ ਵਿਜ਼ਿਟ ਕੀਤਾ, ਉਸ ਤਰੀ ਉਸ ਚੀਜ਼ ਦਾ ਕਿਸ ਤਰ੍ਹਾਂ ਧਿਆਨ ਰੱਖਦੇ ਹੋ ਤੁਸੀਂ?
ਤੁਹਾਨੂੰ ਗੰਦਗੀ ਨਜ਼ਰ ਆਈ ਹੈ?
ਜੀ ਬਿਲਕੁਲ ਨਹੀਂ, ਤਾਂ ਹੀ ਅਸੀਂ ਪੁੱਛ ਰਹੇ ਕਿ ਕਿਵੇਂ ਧਿਆਨ ਰੱਖਦੇ ਹੋ, ਕਿਉਂਕਿ ਅਸੀਂ ਹੋਰਾਂ ਨੂੰ ਵੀ ਕਵਾਂਗੇ ਵੀ ਇਸ ਤਰ੍ਹਾਂ ਹੀ ਹੋਣਾ ਚਾਹੀਦਾ।
ਡੈਡੀਕੇਸ਼ਨ, ਡੈਡੀਕੇਸ਼ਨ ਤੋਂ ਬਿਨਾ ਕੋਈ ਵੀ ਕੰਮ ਨਹੀਂ ਹੁੰਦਾ। ਸਾਡੀ ਸਾਰੀ ਟੀਮ ਡੈਡੀਕੇਟਿਡ ਆ। ਮੈਂ ਅ, ਅੰਕਲ ਜੀ ਦੀ ਗੱਲ ਕਰ ਰਿਹਾ ਸੀ, ਇਸ ਏਜ 'ਚ ਵੀ ਹੀ is near about ਅੱਸੀ, ਇੱਥੇ ਆ ਕੇ ਸੇਵਾ ਕਰ ਰਹੇ ਆ। ਰੋਜ਼ ਮੈਂ ਵੀ ਦੋ ਘੰਟੇ ਇੱਥੇ ਆ ਕੇ ਸੇਵਾ ਕਰਦਾ। ਮੈਂ ਵੀ ਵਲੰਟੀਅਰ ਹਾਂ। ਪਹਿਲੀ ਗੱਲ ਗੱਲ ਨੂੰ ਸਮਝੋ, ਸਾਡੇ ਚੋਂ ਏਕਨੂਰ ਸੇਵਾ ਕੇਂਦਰ 'ਚ ਕੋਈ ਪ੍ਰਧਾਨ ਨਹੀਂ ਹੈ ਸਾਰੇ ਵਲੰਟੀਅਰ ਹਾਂ ਅਸੀਂ।
ਜੀ।
ਅਸੀਂ ਸੇਵਾ ਕਰਨ ਲਈ ਆਉਂਦੇ ਹਾਂ। ਤੁਸੀਂ ਰੋਹਿਤ ਜੀ ਨੂੰ ਦੇਖਿਆ, ਸੂਰਜ ਜੀ ਹੈ, ਸਾਰੇ ਸਾਡੀ ਟੀਮ ਹੈ, ਉਹ ਇੱਥੇ ਸੇਵਾ ਕਰਨ ਲਈ ਹੀ ਆ ਰਹੀ ਹੈ। ਆਪਣੇ ਦੋ ਦੋ ਘੰਟੇ ਅਸੀਂ ਬੰਨੇ ਹੋਏ ਹਾਂ, ਉਹਦੇ ਚ ਆ ਕੇ ਦੇਖਣਾ ਤੇ ਪ੍ਰੋਪਰਲੀ ਇਹਨੂੰ ਅਸੀਂ ਚੈਰੀਟੇਬਲ ਵੀ ਨਹੀਂ ਕਹਿੰਦੇ। ਇਹ ਅਸਲ ਸਾਡੇ ਲਈ ਸੇਵਾ ਦਾ ਹਸਪੀਟਲ ਆ, ਸਾਡੇ ਲਈ ਇਹ ਲਾਈਫ ਟਾਈਮ ਓਪਰਚੁਨਿਟੀ ਆ। ਬਈ ਉਹ ਇੱਕ ਉਹ ਗਾਣਾ ਆਉਂਦਾ ਸੀ ਨਾ, "मरने से पहले जीना सीख ले"। ਕਦੇ ਕਿਸੇ ਦੇ ਲਈ ਕੰਮ ਕਰਕੇ ਤਾਂ ਦੇਖੋ ਦੋਸਤੋ।